ਰਾਜਵੀਰ ਜਵੰਦੇ ਨੂੰ ਇਸ ਦੁਨੀਆ ਤੋਂ ਗਏ ਨੂੰ ਤਿੰਨ ਮਹੀਨੇ ਦੇ ਨੇੜੇ ਹੋ ਗਏ ਤੇ ਜਿਹੜੇ ਉਸ ਦੀ ਮਾਂ ਦੇ ਬੋਲ ਆ, ਉਹ ਸੁਣ ਕੇ ਕੁਲਵਿੰਦਰ ਬਿੱਲੇ ਨੇ ਦੱਸਿਆ ਕਿ ਉਸ ਦਾ ਜੋ ਚਿੱਤ ਭਰ ਆਇਆ, ਅੱਖਾਂ ਭਰ ਆਈਆਂ, ਕਿਉਂਕਿ ਇੰਨਾ ਲਾਡਲਾ ਬੇਟਾ ਸੀ, ਇੰਨਾ ਹੋਣਹਾਰ ਬੇਟਾ ਸੀ ਜਿਸ ਨੇ ਆਪਣੀ ਮਾਂ ਪਿਓ ਦੇ ਸਾਰੇ ਸੁਪਨੇ ਪੂਰੇ ਕੀਤੇ। ਤੇ ਅਜਿਹੀ ਉਹਨਾਂ ਦੇ ਪਰਿਵਾਰ ਦੀ ਸਥਿਤੀ ਬਣੀ ਕਿ ਪਹਿਲਾਂ ਉਸ ਦਾ ਦਾਦਾ ਜੋ ਇਸ ਦੁਨੀਆ ਤੋਂ ਚਲਾ ਗਿਆ, ਫਿਰ ਰਾਜਵੀਰ ਦਾ ਪਿਤਾ ਉਹ ਇਸ ਜਹਾਨ ਤੋਂ ਚਲਾ ਗਿਆ ਤੇ ਹੁਣ ਰਾਜਵੀਰ ਜਵੰਦਾ ਇਕੱਲਾ, ਜੋ ਇਕਲੌਤਾ ਸਹਾਰਾ ਸੀ ਪਰਿਵਾਰ ਦਾ, ਉਹ ਵੀ ਦੁਨੀਆ ਤੋਂ ਚਲਾ ਗਿਆ ਤੇ ਪਿੱਛੇ ਪਰਿਵਾਰ ਦੇ ਰਹਿ ਗਿਆ ਇੱਕ ਛੋਟਾ ਬੱਚਾ। ਬਾਕੀ ਘਰ ਵਿੱਚ ਕੋਈ ਅਜਿਹਾ ਜੀ ਨਹੀਂ ਜੋ ਕਮਾਉਣ ਵਾਲਾ ਹੋਵੇ। ਸਾਰਿਆਂ ਨੂੰ ਪਹਿਲਾਂ ਰਾਜਵੀਰ ਜਵੰਦੇ ਤੇ ਬੜੀ ਆਸ ਸੀ, ਕਿਵੇਂ ਸਟਰਗਲ ਕਰਕੇ ਇੱਕ ਨਿੱਕੀ ਜਿਹੀ ਫੈਮਿਲੀ ਤੋਂ ਉੱਠ ਕੇ ਉਸਨੇ ਆਪਣਾ ਇੰਨਾ ਜੋ ਨਾਮ ਕਮਾਇਆ, ਦੌਲਤ ਸ਼ੋਹਰਤ ਕਮਾਈ। ਉਸ ਦੀ ਮਾਂ ਦਾ ਕਹਿਣਾ ਕਿ ਮੇਰੇ ਬੇਟੇ ਨੂੰ ਮੇਰੀ ਹੀ ਨਜ਼ਰ ਲੱਗ ਗਈ, ਮੈਂ ਉਸ ਦੀਆਂ ਕਿੰਨੀਆਂ ਤਾਰੀਫਾਂ ਕਰਨੀਆਂ ਕਿ ਮੇਰਾ ਐਡਾ ਹੋਣਹਾਰ ਪੁੱਤਰ ਨਾ ਕੋਈ ਨਸ਼ਾ ਕਰਦਾ, ਨਾ ਇਸ ਨੇ ਨਸ਼ੇ ਵਾਲੇ ਗੀਤਾਂ ਨੂੰ ਪ੍ਰਮੋਟ ਕੀਤਾ, ਨਾ ਹੀ ਇਸ ਨੇ ਜੋ ਗਾਣਿਆਂ ਦੇ ਵਿੱਚ ਕਲਚਰ ਆ ਗਾਇਕੀ ਦਾ, ਆਪਾਂ ਅੱਜ ਕੱਲ੍ਹ ਵੇਖਦੇ ਆ ਕਿਸ ਤਰ੍ਹਾਂ, ਉਹ ਨਹੀਂ ਅਪਣਾਇਆ ਤੇ ਸਾਫ਼ ਸੁਥਰੀ ਗਾਇਕੀ ਨਾਲ ਹੀ ਲੋਕਾਂ ਦੇ ਦਿਲ ਜਿੱਤੇ। ਤੇ ਮੇਰੇ ਬੇਟੇ ਦੀ ਜ਼ਿੰਦਗੀ ਵੀ ਉਸੇ ਤਰ੍ਹਾਂ, ਨਾ ਇਹ ਨਸ਼ਾ ਕਰਦਾ, ਨਾ ਹੀ ਇਹ ਹਥਿਆਰਾਂ ਵਾਲੇ ਗੀਤਾਂ ਨੂੰ ਪ੍ਰਮੋਟ ਕਰਦਾ ਤੇ ਆਪ ਵੀ ਸਾਦਾ ਜੀਵਨ ਜਿਉਂਦਾ। ਸ਼ਾਇਦ ਮੇਰੇ ਬੇਟੇ ਨੂੰ ਮੇਰੀ ਹੀ ਨਜ਼ਰ ਲੱਗ ਗਈ ਜੋ ਉਸ ਦੇ ਨਾਲ ਅਜਿਹਾ ਹੋਇਆ। ਤੇ ਉਸ ਦੇ ਜੋ ਸ਼ੋਅ ਸੀ, ਜੇ ਆਪਾਂ ਗੱਲ ਕਰੀਏ ਜਿਹੜੇ ਬਾਅਦ ਦੇ ਵਿੱਚ ਬੁੱਕ ਹੋਏ ਸੀ, ਕਿਉਂਕਿ ਉਹਨਾਂ ਦੀ ਜੋ ਐਡਵਾਂਸ ਸੀ ਉਹ ਆ ਚੁੱਕਿਆ ਸੀ ਤੇ ਉਹ ਸ਼ੋਅ ਵੀ ਭੁਗਤਾਉਣੇ ਜ਼ਰੂਰੀ ਸੀ। ਉਸਨੇ ਦੱਸਿਆ ਕੁਲਵਿੰਦਰ ਬਿੱਲੇ ਨੇ ਕਿ ਐਮੀ ਵਿਰਕ ਨੇ ਅੱਠ ਤੋਂ ਨੌਂ ਸ਼ੋਅ ਲਾਏ। ਪੰਜਾਬ ਦੇ ਵਿੱਚ ਐਮੀ ਵਿਰਕ ਸ਼ੋਅ ਨਹੀਂ ਕਰਦਾ, ਜੇ ਉਹ ਕਰੇ ਵੀ ਤਾਂ ਇੱਕ ਸ਼ੋਅ ਦਾ ਉਹ ਪੱਚੀ ਤੋਂ ਤੀਹ ਲੱਖ ਚਾਰਜ ਕਰ ਸਕਦਾ, ਪਰ ਉਹ ਪੰਜਾਬ ਦੇ ਵਿੱਚ ਸ਼ੋਅ ਨਹੀਂ ਲਾਉਂਦਾ। ਤੇ ਵੱਡੀ ਹੈਰਾਨੀ ਦੀ ਗੱਲ ਇਹ ਸੀ ਕਿ ਰਾਜਵੀਰ ਜਵੰਦਾ ਤੇ ਐਮੀ ਵਿਰਕ ਸਿਰਫ ਜੋ ਰਾਜਵੀਰ ਜਵੰਦੇ ਦੇ ਪਿਤਾ ਦਾ ਭੋਗ ਸੀ ਉੱਥੇ ਮਿਲੇ ਸੀ। ਉਹ ਜ਼ਿਆਦਾ ਇੱਕ ਦੂਜੇ ਨੂੰ ਜਾਣਦੇ ਵੀ ਨਹੀਂ ਸੀ, ਪਰ ਫਿਰ ਵੀ ਇੰਨਾ ਦਿਲਦਾਰ ਤੇ ਵਧੀਆ ਬੰਦਾ ਐਮੀ ਵਿਰਕ, ਜੋ ਉਸਨੇ ਪਰਿਵਾਰ ਦਾ ਇੰਨਾ ਸਾਥ ਦਿੱਤਾ, ਪਹਿਲੇ ਦਿਨ ਤੋਂ ਲੈ ਕੇ ਅਖੀਰਲੇ ਦਿਨ ਤੱਕ ਉਹ ਪਰਿਵਾਰ ਦੇ ਨਾਲ ਰਿਹਾ। ਕਿੰਨਾ ਵਧੀਆ ਇਨਸਾਨ ਆ ਜਿਸ ਨੇ ਆਪਣਾ ਫਰਜ਼ ਬਾਖੂਬੀ ਨਿਭਾਇਆ, ਪਰਿਵਾਰ ਦੇ ਨਾਲ ਮਾੜੇ ਸਮੇਂ ਦੇ ਵਿੱਚ ਖੜਿਆ ਤੇ ਉਹਨਾਂ ਦਾ ਸਹਾਰਾ ਬਣਿਆ। ਕੁਲਵਿੰਦਰ ਬਿੱਲੇ ਨੇ ਕਿਹਾ ਹੋਰ ਬਹੁਤ ਸਾਰੇ ਕਲਾਕਾਰ ਕੋਈ ਅਜਿਹਾ ਹੋਵੇਗਾ ਜੋ ਨਹੀਂ ਪਹੁੰਚਿਆ, ਜਿਸ ਨੇ ਆਪਣਾ ਕੋਈ ਯੋਗਦਾਨ ਨਹੀਂ ਪਾਇਆ, ਪਰ ਸਾਰੇ ਕਲਾਕਾਰਾਂ ਨੇ ਜਿੰਨਾ ਹੋ ਸਕਦਾ ਸੀ ਓਨਾ ਸਹਿਯੋਗ ਦਿੱਤਾ ਤੇ ਹੁਣ ਵੀ ਪਰਿਵਾਰ ਦਾ ਪੂਰਾ ਸਹਾਰਾ ਬਣੇ ਆ। ਕੁਲਵਿੰਦਰ ਬਿੱਲੇ ਨੇ ਤਾਂ ਕਿਹਾ ਸੀ ਕਿ ਉਹ ਮੇਰੀ ਮਾਂ ਤੇ ਮੈਂ ਉਸ ਦਾ ਪੁੱਤ ਹਾਂ, ਉਹ ਤਕਰੀਬਨ ਹਫ਼ਤੇ ਦੇ ਵਿੱਚ ਇੱਕ ਗੇੜਾ ਜ਼ਰੂਰ ਰਾਜਵੀਰ ਜਵੰਦੇ ਦੇ ਘਰ ਮਾਰਦਾ ਤੇ ਉਹਨਾਂ ਦਾ ਜੋ ਵੀ ਕੋਈ ਕੰਮਕਾਰ ਆ ਸਾਰਾ ਵੇਖਦਾ।